ਲਓ ਵੀ ਮਿੱਤਰੋ, ਹੁਣ ਤੁਹਾਨੂੰ ਫਰਨੀਚਰ ਦੇ ਸਮਾਨ ਲੈਣ ਲਈ ਤੁਹਾਨੂੰ ਦੂਰ ਨੇੜੇ ਕਿਤੇ ਭੱਜਣ ਦੀ ਲੋੜ ਨਹੀਂ ਹੈਗੀ। ਆਪਣੇ ਸ਼ਹਿਰ ਸ਼ੇਰਪੁਰ ਆ ਜਾਓ, ਹਰ ਇੱਕ ਵੈਰਾਈਟੀ ਮਿਲ ਜੂਗੀ ਬਹੁਤ ਘੱਟ ਰੇਟ ਦੇ ਵਿੱਚ ਗੋਲਡਨ ਵਾਲੇ ਤੋਂ। ਆ ਜਾਓ ਅੰਦਰ ਚੱਲ ਕੇ ਕਰਵਾਈਏ ਵੀਰੇ ਨਾਲ ਗੱਲਬਾਤ। ਕੀ ਕੀ ਆਈਟਮਾਂ ਮਿਲ ਜਾਂਦੀਆਂ ਨੇ ਆਪਣੇ ਕੋਲ ਫਰਨੀਚਰ ਦੀਆਂ?
ਫਰਨੀਚਰ ਦਾ ਸਾਰਾ ਸਮਾਨ ਮਿਲ ਜਾਣਾ ਆਪਣੇ ਕੋਲ, ਪੈਕੇਜ ਵੀ ਹੈਗੇ ਨੇ। ਤੇ ਪੈਕੇਜ 51,000 ਰੁਪਏ ਦਾ ਜੀ।
ਪੈਕੇਜ ਕਿੰਨੇ ਦਾ ਹੈਗਾ ਆਪਣੇ ਲਵੇ? ਉਹਦੇ ਵਿੱਚ ਕੀ ਕੀ ਆਈਟਮਾਂ ਨੇਗੀਆਂ?
ਉਹ 'ਚ ਪ੍ਰੈਸ ਟੇਬਲ ਹੋ ਗਿਆ ਜੀ, ਬੈੱਡ ਹੋ ਗਿਆ, ਅਲਮਾਰੀ ਹੋ ਗਈ, LED ਹੋ ਗਈ, ਗੱਦਾ ਹੋ ਗਿਆ, ਸੋਫੇ ਹੋ ਗਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਹੋਰ ਕੀ ਕੀ ਆਈਟਮਾਂ ਆਪਣੇ ਲਵੇ ਵੀਰੇ?
ਬਾਕੀ 9 ਫੁੱਟ ਬੈੱਡ ਲੈਣੇ ਕਿਸੇ ਨੇ, ਵਧੀਆ ਕੋਠੀਆਂ ਵਾਸਤੇ ਤਿਆਰ ਕਰਵਾਉਣੇ ਨੇ ਜੀ, ਵਧੀਆ ਲੱਕੜ ਦੀਆਂ ਅਲਮਾਰੀਆਂ, ਲੋਹੇ ਦੀਆਂ ਅਲਮਾਰੀਆਂ, ਕਿਹੜਾ ਕੁਝ ਮਰਜ਼ੀ ਲੈ ਲਓ।
ਠੀਕ ਹੈ ਜੀ, ਠੀਕ ਹੈ ਜੀ,
ਵਧੀਆ ਵਧੀਆ ਗੱਦੇ 8 ਇੰਚੀ ਸਪਰਿੰਗ ਵਾਲੇ, ਸੌਫਟੀ ਅਲਮਾਰੀ ਕਿਵੇਂ ਮੇਕਅਪ ਵਾਸਤੇ, ਵਿੱਚ ਹੀ ਡਰੈਸਿੰਗ ਟੇਬਲ ਜੀ, ਵਿੱਚ ਹੀ ਵਧੀਆ ਅਲਮਾਰੀਆਂ ਨੇ ਆਪਣੇ ਕੋਲ ਪੂਰੀਆਂ, ਕਿਹੜਾ ਵੀ ਮਰਜ਼ੀ ਲਓ ਅਗਲਾ ਸਮਾਨ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਸਾਰਾ ਸਮਾਨ ਤੁਸੀਂ ਆਪ ਤਿਆਰ ਕਰਦੇ ਹੋਗੇ?
ਇਹ ਸਾਰੀ ਆਪਣੇ ਆਪ ਦੀ ਫੈਕਟਰੀ ਹੈ ਜੀ, ਆਪਦੀ ਮੈਨੂਫੈਕਚਰਿੰਗ ਹੈ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੀ ਕੀ ਆਈਟਮਾਂ ਮਿਲ ਜਾਂਦੀਆਂ ਨੇ ਆਪਣੇ ਕੋਲੋਂ?
ਆਪਣੇ ਕੋਲ ਸਾਰਾ ਇਲੈਕਟ੍ਰੋਨਿਕ ਦਾ ਸਮਾਨ ਮਿਲ ਜਾਂਦਾ ਜੀ, ਸਾਰਾ ਮਿਲ ਜਾਂਦਾ ਇਲੈਕਟ੍ਰੋਨਿਕ, ਕਿਹੜਾ ਮਰਜ਼ੀ ਉਰੇ ਹੀ ਜੀ।
ਇਲੈਕਟ੍ਰੋਨਿਕ ਦਾ ਵੀ ਸਮਾਨ ਮਿਲ ਜਾਂਦਾ ਪੂਰੀ? ਠੀਕ ਆ, ਉਹਦੇ ਵਿੱਚ ਕੀ ਕੀ ਮਿਲ ਜਾਂਦਾਗਾ?
ਏਸੀ ਲਾ ਲਓ ਕਿਹੜੀ ਮਰਜ਼ੀ ਕੰਪਨੀ ਦਾ ਜੀ, ਹਿਟਾਚੀ ਦਾ, ਬਲੂ ਸਟਾਰ ਦਾ, ਕੈਲਵੀਨੇਟਰ, ਲੋਇਡ ਦਾ, ਹੈਵਲ ਦਾ, ਗੋਦਰੇਜ, ਕਿਹੜਾ ਮਰਜ਼ੀ।
ਠੀਕ ਹੈ ਜੀ, ਠੀਕ ਹੈ ਜੀ,
LCD ਕਿਹੜੀ ਮਰਜ਼ੀ ਕੰਪਨੀ ਲੈ ਲਓ ਜੀ, ਵਾਸ਼ਿੰਗ ਮਸ਼ੀਨ ਲੈ ਲਓ ਕੈਲਵੀਨੇਟਰ ਦੀ, ਕਿਹੜਾ ਮਰਜ਼ੀ ਸਾਈਜ਼।
ਠੀਕ ਹੈ ਜੀ, ਠੀਕ ਹੈ ਜੀ,
ਫਰਿੱਜ ਲੈ ਲਓ ਜੀ, ਸਿੰਗਲ ਡੋਰ, ਡਬਲ ਡੋਰ। ਕੋਈ ਦਫ਼ਤਰ ਵਾਸਤੇ ਕੋਈ ਮਸ਼ੀਨ ਲੈਣੀ 14 ਕਿਲੋ, 12 ਕਿਲੋ ਜੀ, ਡਬਲ ਡੋਰ ਫਰਿੱਜ ਲੈ ਲਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਆਪਣਾ ਗੋਦਾਮ ਭਰਿਆ ਪਿਆ ਮਾਲ ਨਾਲ, ਕਿਹੜਾ ਮਰਜ਼ੀ ਬੰਦਾ ਕਿਹੜਾ ਮਰਜ਼ੀ ਸਮਾਨ ਲੈ।
ਆਉਣਾ ਕਿੱਥੇ ਪਊ, ਇੱਕ ਵਾਰੀ ਐਡਰੈਸ ਵੀ ਬੋਲ ਦਿਓ ਜੀ।
Katar road, golden furniture house, Sherpur.
ਬਾਕੀ ਵੀਰੇ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।